ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਿਓਰ ਹੈਂਡ ਵਰਕ ਜੀ। ਸਾਰਾ ਹੈਂਡ ਦਾ ਕੰਮ ਕੀਤਾ ਹੋਊਗਾ। ਦੇਖੋ ਜੀ, ਵਿੱਚ ਇੱਕ ਵੀ ਥ੍ਰੈਡ ਨਹੀਂ ਲੱਗਿਆ ਹੋਇਆ ਜੀ, ਸਾਰਾ ਹੈਂਡ ਦਾ ਕੰਮ ਹੈ। ਦਬਕੇ ਦਾ ਆ ਜਾਊਗਾ ਜੀ। ਆਪਾਂ ਪੀਸ ਤੁਹਾਨੂੰ ਖੋਲ ਕੇ ਦਿਖਾਉਣੇ ਆ, ਬਹੁਤ ਹੀ ਸੋਹਣਾ ਪੀਸ ਹੈਗਾ। Hand work, full hand work ਰਹੂਗਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ। ਆਹ ਗਲਾ ਦੇਖੋ ਜੀ, ਗਲੇ ਤੇ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ। ਇਹ ਆ ਇਹਦੇ ਬਾਜੂ ਆ ਜਾਣਗੇ। ਦੇਖੋ, ਬਹੁਤ ਹੀ ਸੋਹਣੇ ਇਹਦੇ ਬਾਜੂ ਬਣੇ ਹੋਏ ਆ, ਬਾਹਾਂ ਤੇ ਆਊਗਾ ਜੀ ਇਹ ਵਰਕ। ਇਹਦਾ ਆਪਾਂ ਦੁਪੱਟਾ ਚੈੱਕ ਕਰਾਉਣੇ ਆ। ਇਹਦਾ ਦੁਪੱਟਾ ਦੇਖੋ ਤੁਸੀਂ, ਪੀਸ ਚੈੱਕ ਕਰੋ। ਇਹਦੇ ਆਪਾਂ ਤੁਹਾਨੂੰ ਕਲਰ ਚੈੱਕ ਕਰਾਉਣੇ ਆ, ਨਾਲ ਦੁਪੱਟਾ ਜੀ। ਬਹੁਤ ਹੀ ਸੋਹਣਾ ਦੁਪੱਟਾ ਰਹੂਗਾ ਜੀ। ਦੇਖੋ, ਦੁਪੱਟੇ ਤੇ ਲੈਸ ਦਾ ਕੰਮ ਕੀਤਾ ਹੋਇਆ। ਬਹੁਤ ਹੀ ਸੋਹਣਾ ਸਰਦਾਰੀ ਜੀ ਲੁੱਕ ਵਾਲਾ ਹੈਂਡ ਵਰਕ ਦਾ ਪੀਸ ਬਣਿਆ। ਪਿਓਰ ਦੀ ਸਲਵਾਰ ਆਊਗੀ ਜੀ। ਚੈੱਕ ਕਰੋ, ਇਹਦਾ ਅਗਲਾ ਕਲਰ ਆਊਗਾ ਮਹਿੰਦੀ ਜੀ। ਸਪੈਸ਼ਲ ਵਿਆਹ ਸ਼ਾਦੀ ਵਾਲੇ ਪ੍ਰੋਗਰਾਮਾਂ ਵਾਸਤੇ ਹੈਂਡ ਵਰਕ ਦੇ ਸੂਟ। ਕੋਈ ਆਪਾਂ 3000 ਦਾ ਨਹੀਂ ਦੇਣਾ, 3500 ਦਾ ਵੀ ਨਹੀਂ, ਆਪਾਂ ਦੇਵਾਂਗੇ ਸਿਰਫ ਤੁਹਾਨੂੰ 1900 ਰੁਪਏ ਦੀ ਰੇਂਜ ਦੇ ਵਿੱਚ। ਸ਼ਿਪਿੰਗ ਫ੍ਰੀ ਰਹੂਗੀ ਜੀ। ਚੈੱਕ ਕਰੋ, ਮਹਿੰਦੀ ਦੇ ਵਿੱਚ ਕਿੰਨਾ ਸੋਹਣਾ ਗ੍ਰੇਸਫੁਲ ਜਿਹੜਾ ਹੈਗਾ ਪੀਸ ਲੱਗ ਰਿਹਾ ਹੈਗਾ ਜੀ। 1900 ਦੀ ਰੇਂਜ ਦੇ ਵਿੱਚ ਇਹ ਪੀਸ ਆਪਾਂ ਤੁਹਾਨੂੰ ਦੇ ਦੇਣਾ ਹੈਗਾ ਜੀ, ਸ਼ਿਪਿੰਗ ਫ੍ਰੀ ਰਹੂਗੀ। ਆਹ ਬਾਜੂ ਤੇ ਆਊਗਾ, ਬਾਜੂ ਤੇ ਵੀ ਸਾਰਾ ਹੈਂਡ ਦਾ ਕੰਮ ਕੀਤਾ ਹੋਊਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ ਜੀ। ਆ ਪੂਰਾ ਹੈਵੀ ਗਲਾ ਬਣਿਆ ਹੋਊਗਾ ਜੀ। ਆ ਉੱਪਰ ਗਲੇ ਤੋਂ ਲੈ ਕੇ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ, ਨੀਚੇ ਤੱਕ ਦੇਖ ਸਕਦੇ ਹੋ ਤੁਸੀਂ। ਗਲਾ ਦੇਖੋ ਕਿੰਨਾ ਹੈਵੀ ਬਣਿਆ ਹੋਇਆ, ਹੈਂਡ ਵਰਕ ਜੀ, ਫੁੱਲ ਹੀ ਹੈਂਡ ਵਰਕ ਪੀਸ ਰਹੂਗਾ ਇਹ। ਰੇਟ ਇਹਦਾ 1900 ਰੁਪਏ ਰਹੂਗਾ ਜੀ, ਸ਼ਿਪਿੰਗ ਫ੍ਰੀ ਰਹੂਗੀ ਜੀ। ਜੇਕਰ ਤੁਹਾਨੂੰ ਇਹ ਪੀਸ ਵਧੀਆ ਲੱਗਿਆ, ਸੂਟ ਵਧੀਆ ਲੱਗਿਆ, ਆਪਣਾ ਆਰਡਰ ਕਰੋ ਜਾਂ ਆਪਣੇ ਸ਼ੋਰੂਮ ਤੇ ਵਿਜ਼ਿਟ ਕਰੋ। ਦੇਖੋ ਜੀ, ਜੇਕਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਤੇ ਕਾਲ ਕਰੋ ਜੀ। ਇਹਦਾ ਦੁਪੱਟਾ ਰਹੂਗਾ, ਦੇਖੋ ਜੀ, ਫੁੱਲ ਚਨੂਨ ਦਾ ਦੁਪੱਟਾ ਰਹੂ, ਦੁਪੱਟੇ ਤੇ ਲੈਸ ਦਾ ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਲੈਸ ਨਾਲ। ਤੇ ਇਹਦੇ ਵਿੱਚ ਤਿੰਨ ਕਲਰ ਰਹਿਣਗੇ। ਰੇਟ 1900 ਰੁਪਇਆ ਰਹੂਗਾ, ਸ਼ਿਪਿੰਗ ਫ੍ਰੀ ਰਹੂਗੀ ਜੀ। Yaddi Pandit cloth house Chauke ਜੀ, ਜਿੱਥੇ ਹੈਵੀ ਤੋਂ ਹੈਵੀ ਸੂਟਾਂ ਤੇ 50% ਡਿਸਕਾਊਂਟ ਚੱਲ ਰਿਹਾ ਜੀ। ਵਿਆਹ ਸ਼ਾਦੀ ਵਾਲੇ ਸੂਟਾਂ ਤੇ 50% ਡਿਸਕਾਊਂਟ ਜੀ। ਚੈੱਕ ਕਰੋ ਹੈਂਡ ਵਰਕ ਦੇ ਸੂਟ, ਜਿਹੜੇ ਤੁਹਾਨੂੰ 3000 ਦੀ ਰੇਂਜ ਵੀ ਨਹੀਂ ਮਿਲਦੇ, 3500 4000 ਦੀ ਰੇਂਜ ਦੇ ਵਿੱਚ ਇਹ ਹੈਂਡ ਦਾ ਕੰਮ ਮਿਲਦਾ ਜੀ। ਪਰ Yaddi Pandit cloth house Chauke ਤੇ ਇਹ ਮਿਲੂਗਾ ਤੁਹਾਨੂੰ ਸਿਰਫ 1900 ਰੁਪਏ ਦੇ ਵਿੱਚ ਜੀ, ਸ਼ਿਪਿੰਗ ਫ੍ਰੀ ਰਹੂਗੀ ਜੀ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਜੀ। ਧੰਨਵਾਦ ਜੀ।